ਜੇਕਰ 2024 ਦੇ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ ਤਾਂ ਚੋਣ ਅਖਾੜਾ ਭਖਿਆ ਹੋਇਆ ਹੈ। ਹਰੇਕ ਉਮੀਦਵਾਰ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ ਤੇ ਲੋਕਾਂ ਨੂੰ ਭਰਮਾਇਆ ਜਾ ਰਿਹਾ ਹੈ। ਅੱਜ ਆਮ ਆਦਮੀ ਪਾਰਟੀ ਦੇ ਵਿੱਚ ਵਕੀਲ ਸਾਹਿਬਾਨ ਹਨ ਜੋ ਸ਼ਾਮਿਲ ਹੋਏ ਹਨ ਅਤੇ ਭਾਰੀ ਗਿਣਤੀ ਵਿੱਚ ਸ਼ਾਮਿਲ ਹੋਏ ਹਨ। ਇੱਥੇ ਪੈਲਸ ਵਿੱਚ ਇਕੱਠ ਰੱਖਿਆ ਗਿਆ ਸੀਗਾ, ਕਾਫੀ ਜੋ ਵੱਡਾ ਇਕੱਠ ਸੀ, ਜਿਸ ਵਿੱਚ ਗੁਰਮੀਤ ਮੀਤ ਹੇਅਰ ਜੀ, ਹਰਪਾਲ ਸਿੰਘ ਚੀਮਾ ਜੀ, ਨਰਿੰਦਰ ਕੌਰ ਭਰਾ ਜੋ ਕਿ ਲੋਕਲ ਇੱਥੇ ਐਮਐਲਏ ਹਨ, ਉਹ ਵੀ ਪਹੁੰਚੇ ਸਨ। ਸਾਡੇ ਨਾਲ ਵਕੀਲ ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਕੀ ਨਾਮ ਹੈ ਸਰ ਆਪਣਾ ਜੀ?
ਇਹ ਕੀ ਪਹਿਲਾਂ ਸਰਦਾਰ ਬਲਰਾਜ ਸਿੰਘ ਚਹਿਲ।
ਕੀ ਨਾਮ ਹੈ ਸਰ ਆਪਣਾ ਜੀ? ਚਹਿਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਵਿੱਚ ਅੱਜ ਸ਼ਾਮਿਲ ਹੋਏ ਹੋਗੇ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗਿਆ ਤੇ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਮੈਂ ਪਾਰਟੀ ਵਿੱਚ ਸ਼ਾਮਲ ਹੋਇਆ ਤੇ ਆਪਣੇ ਸਾਥੀਆਂ ਸਮੇਤ ਸ਼ਾਮਲ ਹੋਇਆ ਬਸ।
ਇੱਕ ਵਕੀਲ ਨੂੰ ਵੈਸੇ ਤਾਂ ਲੋੜ ਨਹੀਂ ਹੁੰਦੀ ਕਿਸੇ ਪਾਰਟੀ ਦੀ, ਲੇਕਿਨ ਫਿਰ ਵੀ ਤੁਸੀਂ ਆਪਣੇ ਸਾਰੇ ਵਕੀਲ ਭਾਈਚਾਰੇ ਨਾਲ ਇਕੱਠੇ ਹੋ ਕੇ ਸ਼ਾਮਿਲ ਹੋਏ ਹੋਗੇ। ਕੀ ਕੀ ਨੀਤੀਆਂ ਤੁਹਾਨੂੰ ਵਧੀਆ ਲੱਗੀਆਂ ਆਮ ਆਦਮੀ ਪਾਰਟੀ ਦੀਆਂ ਜਾਂ ਕੀ ਕੰਮ ਕਰਵਾਏ ਗਏ ਨੇ ਉਹਨਾਂ ਦਾ?
ਉਹਨਾਂ ਦੀਆਂ ਸਾਰੀਆਂ ਹੀ ਨੀਤੀਆਂ ਮੈਨੂੰ ਬਹੁਤ ਵਧੀਆ ਲੱਗੀਆਂ, ਜਿਵੇਂ ਬਿਜਲੀ 24 ਘੰਟੇ ਖੇਤਾਂ ਵਾਲੀ ਮਿਲਦੀ ਹੈ ਤੇ ਇੱਕ ਸਭ ਤੋਂ ਵੱਡਾ ਨਹਿਰੀ ਪਾਣੀ, ਨਹਿਰੀ ਪਾਣੀ ਦੀ ਬਹੁਤ ਵੱਡੀ ਘਾਟ ਸੀ। ਕਿਸੇ ਵੀ ਪਿੰਡ ਵਿੱਚ ਸੂਆ ਜਾਂ ਨਹਿਰੀ ਪਾਣੀ ਨਹੀਂ ਆ ਰਿਹਾ ਸੀ। ਉਹ ਭਗਵੰਤ ਮਾਨ ਸਾਹਿਬ ਦੀ ਪਹਿਲੇ ਨੰਬਰ 'ਤੇ ਉਹਨਾਂ ਦੀ ਪ੍ਰਾਇਓਰਟੀ ਹੈ ਤੇ ਉਸ ਕਰਕੇ ਮੈਂ ਹੋਰ ਵੀ ਉਹਨਾਂ ਦੀਆਂ ਬਹੁਤ ਸਾਰੀਆਂ ਨੇ, ਉਹਨਾਂ ਤੋਂ ਪ੍ਰਭਾਵਿਤ ਹੁੰਦੇ ਹੋਏ ਮੈਂ ਪਾਰਟੀ ਸ਼ਾਮਲ।
ਜਦੋਂ ਮੀਤ ਹੇਅਰ ਅੱਜ ਮਿਲੇ ਹੋਗੇ, ਕੋਈ ਮੁੱਦੇ ਦੀ ਗੱਲ ਹੋਈ ਹੈ ਕਿ ਕੀ ਕੀ ਮੁੱਦੇ ਲੈ ਕੇ ਜਾਣੇ ਨੇ ਜਾਂ ਸੰਗਰੂਰ ਦਾ ਕੋਈ ਵੱਡਾ ਕੰਮ ਹੋਣ ਵਾਲਾ ਹੋਵੇ?
ਬਹੁਤ ਮੁੱਦਿਆਂ ਤੇ ਗੱਲ ਹੋਈ ਹੈ ਹਜੇ, ਪਰ ਇੱਥੇ ਇੰਨਾ ਡਿਸਕਲੋਜ਼ ਨਹੀਂ ਕਰ ਸਕਦਾ। ਬਹੁਤ ਬਹੁਤ ਮੁੱਦਿਆਂ ਤੇ ਗੱਲ ਹੋਈ ਹੈਗੀ। ਉਹਨਾਂ ਨੂੰ ਕਿਹਾ ਵੀ ਸੰਗਰੂਰ ਦੇ ਜਿੰਨੇ ਵੀ ਮੁੱਦੇ ਨੇ, ਉਹਨਾਂ ਨੂੰ ਅਸੀਂ ਨੇ ਮੰਗ ਪੱਤਰ ਦਿੱਤਾ ਇੱਕ, ਤੇ ਉਹ ਕਹਿੰਦੇ ਇਹਨਾਂ ਤੇ ਵਿਚਾਰ ਕਰਾਂਗੇ।
ਆਮ ਆਦਮੀ ਪਾਰਟੀ ਦੇ ਵਿੱਚੋਂ ਹੀ ਨਿਕਲ ਕੇ ਗਏ ਨੇ ਸੁਖਪਾਲ ਸਿੰਘ ਖਹਿਰਾ ਜੀ, ਉਹ ਵੀ ਚੋਣ ਮੈਦਾਨ ਦੇ ਵਿੱਚ ਹਨ, ਵੱਡਾ ਚਿਹਰਾ ਹਨ। ਕਿਸ ਤਰ੍ਹਾਂ ਦੇਖਦੇ ਹੋ ਕਿ ਟੱਕਰ ਹੈ ਮੀਤ ਹੇਅਰ ਨਾਲ ਸੁਖਪਾਲ ਸਿੰਘ ਖਹਿਰਾ ਦੀ?
ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਉਹਨਾਂ ਨਾਲ ਕੋਈ ਟੱਕਰ ਹੈ। ਉਹ ਤਾਂ ਮੈਨੂੰ ਐ ਲੱਗਦਾ ਵੀ ਤੀਜੇ ਨੰਬਰ ਤੇ ਜਾਂ ਚੌਥੇ ਨੰਬਰ ਤੇ ਆਉਣਗੇ।
ਕੀ ਨਾਮ ਹੈ ਸਰ ਆਪਣਾ ਜੀ?
ਮੇਰਾ ਨਾਮ ਸੁਖਜਿੰਦਰ ਸਿੰਘ ਢੀਂਡਸਾ ਹੈ, ਪ੍ਰਧਾਨ ਬਾਰ ਐਸੋਸੀਏਸ਼ਨ ਸੰਗਰੂਰ।
ਸਰ, ਕੀ ਕਹਿਣਾ ਚਾਹੋਗੇ, ਅੱਜ ਆਮ ਆਦਮੀ ਪਾਰਟੀ ਵਿੱਚ ਵੀਰ ਜੀ ਸ਼ਾਮਲ ਹੋਏ ਨੇ ਤੇ ਵਕੀਲਾਂ ਦਾ ਵੀ ਕਾਫੀ ਇਕੱਠ ਸੀਗਾ?
ਇਹ ਅੱਜ ਦਾ ਜੋ ਇਕੱਠ ਹੈ, ਇਹ ਗਵਾਹੀ ਵੀ ਭਰ ਰਿਹਾ ਹੈ ਕਿ ਸਰਦਾਰ ਬਲਰਾਜ ਸਿੰਘ ਚਹਿਲ ਜੋ ਐਡਵੋਕੇਟ ਨੇ, ਜੋ ਤਕਰੀਬਨ 16-17 ਸਾਲਾਂ ਤੋਂ ਸਾਡੀ ਬਾਰ ਦੇ ਵਿੱਚ ਪ੍ਰੈਕਟਿਸ ਕਰ ਰਹੇ ਨੇ ਤੇ ਅੱਜ ਆਮ ਆਦਮੀ ਪਾਰਟੀ ਦੇ ਸ਼ਾਮਲ ਹੋਏ ਨੇ। ਮੈਂ ਇਹਨਾਂ ਨੂੰ ਬਤੌਰ ਮੁਬਾਰਕਬਾਦ ਦੇਣ ਵਾਸਤੇ ਵੀ ਤੇ ਵਕੀਲਾਂ ਦੀ ਇੱਕ ਪ੍ਰਤੀਨਿਧ ਲੈ ਕੇ ਇਹਨਾਂ ਦੇ ਇਕੱਠ ਦੇ ਵਿੱਚ ਆਇਆ ਸੀ ਤੇ ਸੋ ਇਸ ਇਕੱਠ ਦੇਖ ਕੇ ਵੀ ਬਹੁਤ ਵਧੀਆ ਲੱਗਿਆ ਤੇ ਪਤਾ ਵੀ ਚੱਲਦਾ ਹੈ ਕਿ ਚਹਿਲ ਸਾਹਿਬ ਦਾ ਇਲਾਕੇ ਦੇ ਵਿੱਚ ਬਹੁਤ ਵਧੀਆ ਨਾਂ ਹੈ। ਤੇ ਇੱਕ ਗੱਲ ਮੈਂ ਹੋਰ ਵੀ ਕਹਿਣੀ ਚਾਹੁੰਦਾ ਕਿ ਜੋ ਵਕੀਲ ਭਾਈਚਾਰਾ, ਜਿਵੇਂ ਤੁਸੀਂ ਇਹਨਾਂ ਨੂੰ ਸਵਾਲ ਕੀਤਾ ਸੀ, ਵਕੀਲ ਭਾਈਚਾਰਾ 1947 ਦੇ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹੀ ਰਾਜਨੀਤਿਕ ਤੌਰ ਤੇ ਸਕਰੀਆ ਰਿਹਾ। ਬਹੁਤ ਵੱਡੇ ਵੱਡੇ ਨਾਮ ਨੇ ਜੋ ਪਹਿਲਾਂ ਵਕੀਲ ਸੀ, ਉਸ ਤੋਂ ਬਾਅਦ ਰਾਜਨੀਤੀ ਦੇ ਵਿੱਚ ਆਏ ਤੇ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਉਹਨਾਂ ਨੇ, ਬਲਕਿ ਜੋ ਹਰਪਾਲ ਸਿੰਘ ਚੀਮਾ ਨੇ ਅੱਜ ਵਿੱਤ ਮੰਤਰੀ ਪੰਜਾਬ ਨੇ, ਭੈਣ ਨਰਿੰਦਰ ਕੌਰ ਭਰਾਜ ਹੈ, ਉਹ ਵੀ ਸਾਡੀ ਬਾਰ ਦੇ ਹੀ ਮੈਂਬਰ ਸੀ। ਬਲਕਿ ਚੀਮਾ ਸਾਹਿਬ ਸਾਡੀ ਬਾਰ ਦੇ ਪ੍ਰਧਾਨ ਵੀ ਰਹੇ ਨੇ, ਵਾਈਸ ਪ੍ਰੈਜ਼ੀਡੈਂਟ ਵੀ ਰਹੇ ਨੇ ਤੇ ਉਸ ਤੋਂ ਬਾਅਦ ਰਾਜਨੀਤੀ ਦੇ ਵਿੱਚ ਆਏ। ਅੱਜ ਦੇਖੋ ਬਤੌਰ ਵਿੱਤ ਮੰਤਰੀ ਸਭ ਤੋਂ ਸਫਲ, ਮੈਨੂੰ ਲੱਗ ਰਿਹਾ ਕਿ ਸਭ ਤੋਂ ਸਫਲ ਵਿੱਤ ਮੰਤਰੀ ਦੇ ਤੌਰ ਤੇ ਆਪਣੀਆਂ ਸੇਵਾਵਾਂ ਪੰਜਾਬ ਸਰਕਾਰ ਦੇ ਵਿੱਚ ਦੇ ਰਹੇ ਨੇ।
ਜ਼ਿਲ੍ਹਾ ਕਚਹਿਰੀਆਂ ਨੂੰ ਕੋਈ ਦੇਣ ਹਰਪਾਲ ਸਿੰਘ ਚੀਮਾ ਜੀ ਦੀ?
ਬੜੀ ਵੱਡੀ ਦੇਣ ਨੇ। ਪਿਛਲੇ ਸਾਲ ਹੀ ਚੀਮਾ ਸਾਹਿਬ ਕਿਉਂਕਿ ਜਦੋਂ ਸਰਕਾਰ ਦੇ ਵਿੱਚ ਆਏ ਤਾਂ ਤਕਰੀਬਨ 20 ਲੱਖ ਰੁਪਇਆ ਸਾਡੇ ਹਰਪਾਲ ਸਿੰਘ ਚੀਮਾ ਨੇ ਸਾਡੀ ਬਾਰ ਲਈ ਦਿੱਤਾ, ਜਿਨ੍ਹਾਂ ਦੇ ਵਿੱਚ ਸਾਡੇ ਬਾਰ ਰੂਮ ਦੀ ਰੈਨੋਵੇਸ਼ਨ ਦੇ ਵਿੱਚ ਏਸੀ ਜੋ ਵੀ ਲੱਗੇ ਨੇ, ਜਾ ਕੇ ਤੁਸੀਂ ਦੇਖਿਓ, ਤੇ ਵੱਡਾ ਬਾਰ ਰੂਮ ਹੈ ਤੇ ਉਸ ਦੇ ਵਿੱਚ ਤਕਰੀਬਨ 15-20 ਏਸੀ ਸਾਡੇ ਚੀਮਾ ਸਾਹਿਬ ਨੇ ਦੇ। ਉਸ ਤੋਂ ਬਾਅਦ ਜੋ ਸਾਡੇ ਵਾਸ਼ਰੂਮ ਹੋਰ ਉਹਨਾਂ ਵਾਸਤੇ ਵੀ ਸਪੈਸੀਫਿਕ ਇਹਨਾਂ ਨੇ ਗ੍ਰਾਂਟ। ਸਭ ਤੋਂ ਵੱਡੀ ਗੱਲ, ਸਾਡੇ ਚੈਂਬਰਸ ਬਣੇ ਸੀ ਤਾਂ ਚੈਂਬਰਸ ਵਿੱਚ ਕੀ ਸੀ ਕਿ ਪੰਜਾਬ ਸਰਕਾਰ ਦੀ ਮੈਚਿੰਗ ਗ੍ਰਾਂਟ ਚੱਲਦੀ ਸੀ। ਉਹ ਮੈਚਿੰਗ ਗ੍ਰਾਂਟ ਦੇ ਵਿੱਚ ਕੀ ਸੀ ਕਿ ਜੀ 50% ਸਰਕਾਰ ਨੇ ਪੇ ਕਰਨਾ ਹੁੰਦਾ ਤੇ 50% ਸਾਡੇ ਵਕੀਲਾਂ ਵੱਲੋਂ ਆਪਣੇ ਵੱਲੋਂ ਯਾਨੀ ਕਿ ਪੈਸਾ ਇਕੱਠਾ ਕਰਕੇ ਅਸੀਂ ਚੈਂਬਰਸ ਬਣਾਏ ਸੀ। ਬਟ ਉਸ ਸਮੇਂ ਦੀ ਸਰਕਾਰ ਨੇ ਉਹ 50% ਦੀ ਮੈਚਿੰਗ ਗ੍ਰਾਂਟ ਨਹੀਂ ਦਿੱਤੀ ਸੀ। ਉਸ ਸੰਬੰਧੀ ਸਾਡੀ ਬਾਰ ਵੱਲੋਂ, ਮੌਕੇ ਦੇ ਪ੍ਰਧਾਨ ਵੱਲੋਂ ਤੇ ਕੇਸ ਪੰਜਾਬ ਐਂਡ ਹਰਿਆਣਾ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਪਾਇਆ ਗਿਆ ਸੀ ਤੇ ਉਹ ਅਲਾਉ ਹੋ ਗਈ ਸੀ। ਜਦੋਂ ਚੀਮਾ ਸਾਹਿਬ ਕੋਲੇ ਫਾਈਲ ਆਈ ਤਾਂ ਇੱਕਦਮ 1 ਕਰੋੜ ਰੁਪਇਆ ਸਾਡੀ ਬਾਰ ਦੇ ਵਿੱਚ ਆਇਆ। ਜਿੰਨਾ ਨਵੇਂ ਵਕੀਲ ਸਾਹਿਬਾਨ ਨੂੰ ਚੈਂਬਰਸ ਮਿਲੇ ਸੀ, ਹਰ ਇੱਕ ਨੂੰ 50-50 ਹਜ਼ਾਰ ਰੁਪਇਆ ਵਾਪਸ ਰਿਟਰਨ ਹੋਇਆ। ਇਹ ਚੀਮਾ ਸਾਹਿਬ ਦੀ ਬਦੌਲਤ ਹੀ ਹੋਇਆ ਕਿ ਬਹੁਤ ਜਲਦੀ ਵਕੀਲ ਸਾਹਿਬਾਂ ਨੂੰ, ਕਿਉਂਕਿ ਜਦੋਂ ਉਹਨਾਂ ਦੇ ਚੈਂਬਰ ਤੇ ਖਰਚਾ ਆਇਆ ਸੀ, ਉਸ ਦੇ ਵਿੱਚੋਂ 50-50 ਹਜ਼ਾਰ ਦੀ ਏਡ ਚੀਮਾ ਸਾਹਿਬ ਨੇ ਲੈ ਕੇ ਦਿੱਤੀ ਸੀ।
ਇੱਕ ਲਿਫਟ ਦੀ ਵੀ ਡਿਮਾਂਡ ਸੀ ਆਪਣੀ।
ਹਾਂ, ਸਾਡੀ ਲਿਫਟ ਦੀ ਡਿਮਾਂਡ ਸੀ। ਲਿਫਟ ਇਹਨਾਂ ਨੇ ਸਾਡੀ ਲਿਫਟ ਹੈ ਜਿਹੜੀ ਭੈਣ ਨਰਿੰਦਰ ਕੌਰ ਭਰਾਜ ਦੀ ਵੀ ਵੱਡਾ ਵੱਡਾ ਰੋਲ ਮੈਂ ਮੰਨਦਾ, ਕਿਉਂਕਿ ਮੌਕੇ ਦੇ ਐਮਐਲਏ ਵੀ ਨੇ, ਸਾਡੇ ਬਾਰ ਮੈਂਬਰਸ ਵੀ ਨੇ ਤੇ ਚੀਮਾ ਸਾਹਿਬ ਦੇ ਯਤਨਾਂ ਸਦਕਾ ਜਿਹੜਾ ਲਿਫਟ ਦਾ ਕੰਮ ਚੱਲ ਰਿਹਾ ਤੇ ਲਿਫਟ ਸਟਾਰਟ ਹੋਣ ਵਾਲੀ ਹੈ, ਅਬਾਊਟ ਟੂ ਹੀ ਹੈ ਕਿ ਲਿਫਟ ਦਾ ਕੰਮ। ਇਸ ਤੋਂ ਇਲਾਵਾ ਤੇ ਇੱਕ ਸਾਡੀ ਜੋ ਆਪਣੀ ਬਾਰ ਦੇ ਵਿੱਚ ਇੱਕ ਬਣ ਰਹੀ ਹੈ ਸਾਡੀ ਕੰਟੀਨ। ਕੰਟੀਨ ਵੀ ਬਹੁਤ ਵਧੀਆ, ਇੱਕ ਹਾਈਟੈਕ ਕਹਿ ਸਕਦੇ ਹਾਂ ਆਪਾਂ ਕਿ ਪੂਰੇ ਸਹੂਲਤਾਂ ਨਾਲ, ਸੁੱਖ ਸਹੂਲਤਾਂ ਨਾਲ ਉਹ ਕੰਮ ਉਹਦਾ ਚੱਲ ਰਿਹਾ ਤੇ ਕੰਟੀਨ ਦੀ ਵੀ ਜੋ ਦੇਣ ਹੈ, ਮੈਂ ਸਮਝਦਾ ਕਿ ਸਾਡੇ ਹਰਪਾਲ ਸਿੰਘ ਚੀਮਾ ਦੀ ਬਦੌਲਤ ਤੇ ਮੈਡਮ ਨਰਿੰਦਰ ਕੌਰ ਭਰਾ ਦੀ ਬਦੌਲਤ ਹੀ। ਇਹਨਾਂ ਗੱਲਾਂ ਤੋਂ ਪ੍ਰਭਾਵਿਤ ਲੱਗਦਾ ਕਿ ਸਾਡੇ ਭਰਾ ਬਲਰਾਜ ਸਿੰਘ ਚਹਿਲ ਇਹਨਾਂ ਤੋਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕੀਤਾ ਤੇ ਮੈਂ ਪਰਮਾਤਮਾ ਅੱਗੇ ਆਸ ਵੀ ਦੁਆ ਵੀ ਕਰਦਾ ਕਿ ਦਿਨ ਦਿਨ ਬਹੁਤ ਜ਼ਿਆਦਾ ਆਪਣੇ ਦਿਨ ਰਾਤ ਆਪਣੀ ਤਰੱਕੀ ਕਰਦੇ ਰਹਿਣ।
ਸਰ, ਕੀ ਲੱਗਦਾ ਹੈਗਾ ਕਿ ਕੁਝ ਦਿਨ ਪਹਿਲਾਂ ਹੀ ਬਾਰ ਐਸੋਸੀਏਸ਼ਨ ਦੇ ਵਿੱਚ ਅਰਵਿੰਦ ਖੰਨਾ ਜੀ ਦਾ ਵੀ ਪ੍ਰੋਗਰਾਮ ਰਖਵਾਇਆ ਗਿਆ, ਕੀ ਲੱਗਦਾ ਕਿ ਸਾਰੇ ਵਕੀਲ ਇਕੱਠੇ ਨੇ ਜਾਂ ਕੋਈ ਅਲੱਗ-ਅਲੱਗ ਨੇਤਾ ਆਪਸ ਤੁਰੇ ਫਿਰਦੇ ਨੇ ਜੀ?
ਨਹੀਂ, ਸਾਡੀ ਬਾਰ ਦੇ ਵਿੱਚ ਅਸੀਂ ਵੈਸੇ ਜਿੰਨੇ ਵੀ ਸਾਡੇ ਵਕੀਲ ਸਾਹਿਬਾਨ ਨੇ, ਉਹਨਾਂ ਦੇ ਵਿੱਚੋਂ ਬਹੁਤ ਵਕੀਲ ਸਾਹਿਬ ਹਰ ਇੱਕ ਪਾਰਟੀ ਨਾਲ ਹੀ ਅਟੈਚ ਨੇ।
ਕੁਝ ਆਮ ਆਦਮੀ ਪਾਰਟੀ ਨਾਲ ਨੇ, ਕੁਝ ਕਾਂਗਰਸ ਨਾਲ ਵੀ ਹੈ, ਬਾਕੀ ਹੋਰ ਪਾਰਟੀਆਂ ਨਾਲ ਵੀ ਹੀ ਬਹੁਤ ਵਕੀਲ ਸਾਹਿਬਾਨਾਂ ਦਾ ਨਾਤਾ ਵੀ ਹੈ ਤੇ ਉਹਨਾਂ ਦੇ ਵਿੱਚ ਬਤੌਰ ਇੱਕ ਸਕਰੀਆ ਮੈਂਬਰ ਵੀ ਕੰਮ ਕਰ ਰਹੇ ਨੇ। ਤੇ ਸਾਡੀ ਬਾਰ ਕੋਈ ਪੋਲੀਟੀਕਲ ਆਪ ਖੁਦ ਪੋਲੀਟੀਕਲ ਨਹੀਂ ਹੈ, ਪਰ ਪੋਲੀਟੀਕਲ ਪਾਰਟੀਆਂ ਦਾ ਮਾਨ ਸਨਮਾਨ ਵੀ ਕਰਦੀ ਹੈ। ਕੋਈ ਵੀ ਸਾਡੀ ਬਾਰ ਦੇ ਵਿੱਚ ਆਉਂਦਾ ਤਾਂ ਅਸੀਂ ਬੜੇ ਹੀ ਉਹਨਾਂ ਨੂੰ ਬੜੇ ਅਦਬ ਸਤਿਕਾਰ ਨਾਲ ਉਹਨਾਂ ਦਾ ਮਾਨ ਸਤਿਕਾਰ ਕਰਦੇ।
ਕੀ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਵੀ ਮੈਦਾਨ ਵਿੱਚ ਹਨ, ਇਧਰੋਂ ਮੀਤ ਹੇਅਰ ਜੀ ਵੀ ਹਨ, ਉਹ ਵੀ ਬਿਨਾਂ ਆਪ ਚ ਹੀ ਗਏ ਨੇ, ਵੱਡੇ ਬੁਲਾਰੇ ਨੇ, ਵਧੀਆ ਵੱਡੇ ਲੀਡਰ ਨੇ, ਕੀ ਲੱਗਦਾ ਕਿੰਨੀ ਟੱਕਰ ਹੈ ਜੀ?
ਦੇਖੋ, ਮੈਂ ਬਤੌਰ ਕਿਉਂਕਿ ਮੈਂ ਰਾਜਨੀਤਿਕ ਪਾਰਟੀ ਨਾਲ ਕਿਸੇ ਨਾਲ ਸੰਬੰਧ ਨਹੀਂ ਰੱਖਦਾ ਤੇ ਬਟ ਮੈਨੂੰ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਸਾਹਿਬ, ਠੀਕ ਹੈ, ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਕਿ ਉਹ ਕਾਂਗਰਸ ਦੇ ਵੱਡੇ ਲੀਡਰ ਵੀ ਨੇ, ਬਟ ਕਿਤੇ ਨਾ ਕਿਤੇ ਕਈ ਵਾਰੀ ਜਦੋਂ ਬਾਹਰਲੇ ਕੈਂਡੀਡੇਟ ਦੀ ਗੱਲ ਆ ਜਾਂਦੀ ਹੈ, ਉੱਥੇ ਕਈ ਨਾ ਕਈ ਵਾਰੀ ਦਬਾਅ ਵੀ ਹੋ ਸਕਦਾ ਹੈ। ਪਬਲਿਕ ਹੈ, ਪਬਲਿਕ ਸਭ ਜਾਣਦੀ ਹੈ ਕਿ ਆਪਾਂ ਨੇ ਕਿਸ ਨੂੰ ਵੋਟ ਦੇਣੀ ਹੈ ਤੇ ਕਿਉਂ ਦੇਣੀ ਹੈ, ਕੌਣ ਕੈਂਡੀਡੇਟ ਹੈ ਸਾਡੇ ਕੋਲ ਰਹਿ ਸਕਦਾ, ਨਹੀਂ ਰਹਿ ਸਕਦਾ। ਇਹ ਗੱਲਾਂ ਦਾ ਕਈ ਵਾਰੀ ਹੋ ਸਕਦਾ ਕਿ ਸੁਖਪਾਲ ਸਿੰਘ ਖਹਿਰਾ ਨੂੰ ਖਮਿਆਜਾ ਵੀ ਭੁਗਤਣਾ ਪੈ ਸਕਦਾ।
ਕਿਤੇ ਨਾ ਕਿਤੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੋਟ ਪਾਉਣੀ ਚਾਹੀਦੀ ਹੈ, ਬੰਦੇ ਦਾ ਕਿਰਦਾਰ ਦੇਖਿਆ ਜਾਵੇ, ਬੰਦਾ ਦੇਖਿਆ ਜਾਵੇ ਐਮਪੀ ਚੋਣਾਂ 'ਚ।
ਬਿਲਕੁਲ, ਜਿਵੇਂ ਕਿ ਤੁਸੀਂ ਦੇਖਦੇ ਆਏ ਹੋ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਇੱਕ ਬੰਦਾ ਆਪਣੀ ਇੰਡੀਪੈਂਡੈਂਟ ਸੋਚ ਰੱਖਦਾ। ਜਿਵੇਂ ਅੱਜ ਤੋਂ 20-30 ਸਾਲ ਪਹਿਲਾਂ ਕੀ ਹੁੰਦਾ ਸੀ ਕਿ ਪਿੰਡ ਦੇ ਵਿੱਚ ਜੇ ਸਰਪੰਚ ਹੈ, ਸਰਪੰਚ ਦੇ ਮਗਰ ਵੋਟ ਪੈ ਗਈ, ਪਿੰਡ ਘਰ ਦਾ ਮੁਖੀ ਹੈ ਤਾਂ ਮੁਖੀ ਨੇ ਕਹਿ ਕਿ ਚਲੋ ਉਸ ਪਾਰਟੀ ਨੂੰ ਵੋਟ ਪਾਏ ਆਓ, ਤਾਂ ਸਾਰੇ ਜੋ ਪਰਿਵਾਰਕ ਮੈਂਬਰ ਹੁੰਦੇ ਸੀ ਜਾਂ ਉਸਦੇ ਜਿੰਨੇ ਵੀ ਲੋਕ ਹੁੰਦੇ ਸੀ ਪਿੰਡ ਦੇ, ਉਹ ਇੱਕ ਤਰਫ ਵੋਟ ਪਾ ਦਿੰਦੇ ਸੀ। ਪਰ ਇਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੋਣ ਕਰਕੇ ਹਰ ਇੱਕ ਆਪਣੀ ਇੰਡੀਪੈਂਡੈਂਟ ਸੋਚ ਰੱਖਦਾ ਤੇ ਜੋ ਵੀ ਚੰਗਾ ਲੱਗਦਾ ਮੇਰੇ ਖਿਆਲ ਦੇ ਵਿੱਚ ਉਸ ਨੂੰ ਵੋਟ ਪਾ ਕੇ ਆਉਂਦੇ ਨੇ। ਤੇ ਤੁਹਾਡੇ ਸਾਹਮਣੇ ਵੀ ਹੈ, ਪਿਛਲੇ ਜੇ ਦੋ ਤਿੰਨ ਆਪਾਂ ਐਮਪੀ ਦੀ ਇਲੈਕਸ਼ਨ ਦਾ ਵੀ ਦੇਖਾਂਗੇ ਜਾਂ ਆਪਣੀ ਐਮਐਲਏ ਵਾਲੀ ਇਲੈਕਸ਼ਨ ਦਾ ਵੀ ਦੇਖਾਂਗੇ ਵਿਧਾਨ ਸਭਾ ਦਾ, ਤਾਂ ਤੁਹਾਨੂੰ ਜ਼ਰੂਰ ਪਤਾ ਲੱਗਿਆ ਹੋਊਗਾ ਕਿ ਲੋਕਾਂ ਨੇ ਆਪਣੀ ਸੋਚ ਮੁਤਾਬਕ ਹੀ ਵੋਟ।
ਹੁਣ ਤੱਕ ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਦੇ ਕਾਰਜਕਾਲ ਨੂੰ?
ਆਮ ਆਦਮੀ ਪਾਰਟੀ ਦਾ ਮੇਰੇ ਖਿਆਲ ਦੇ ਵਿੱਚ ਬਹੁਤ ਵਧੀਆ ਹੁਣ ਤੱਕ ਦਾ ਜੋ ਟੈਨਿਓਰ ਰਿਹਾ, ਬਹੁਤ ਵਧੀਆ ਰਿਹਾ, ਕਿਉਂਕਿ ਅੱਜ ਤੱਕ ਮੈਂ ਨਹੀਂ ਸੁਣਿਆ 2 ਸਾਲਾਂ ਦੇ ਵਿੱਚ ਕਿ ਕਿਸੇ ਵੀ ਮੰਤਰੀ ਦੇ ਉੱਤੇ, ਕਿਸੇ ਹੋਰ ਦੇ ਉੱਤੇ ਕੋਈ ਕਰਪਸ਼ਨ ਦਾ ਕੋਈ ਇਹੋ ਜਿਹਾ ਚਾਰਜ ਲੱਗਿਆ ਹੋਵੇ। ਬਲਕਿ ਇੱਕ ਮੰਤਰੀ ਤੇ ਆਇਆ, ਤੁਰੰਤ ਹੀ ਮੇਰੇ ਖਿਆਲ ਦੇ ਵਿੱਚ ਭਗਵੰਤ ਸਿੰਘ ਮਾਨ ਨੇ ਤੁਰੰਤ ਉਸ ਮੰਤਰੀ ਨੂੰ ਅਹੁਦੇ ਤੋਂ ਵੀ ਹਟਾਇਆ ਤੇ ਖੁਦ ਆਪਣੇ ਮੰਤਰੀ ਦੇ ਉੱਤੇ ਕੇਸ ਵੀ ਦਰਜ ਕਰਵਾਇਆ ਸੀ।
ਇੱਧਰ ਵੀ ਕਰ।
ਹੋਰ ਵੀ ਵੀਰ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਪਰਮਜੀਤ ਸਿੰਘ ਝਨੇੜੀ।
ਕੀ ਕਹਿਣਾ ਚਾਹੋਗੇ ਸਰ ਅੱਜ ਦੀ ਇਸ ਮੀਟਿੰਗ ਬਾਰੇ?
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਮੁੱਚੀ ਲੀਡਰਸ਼ਿਪ ਦਾ ਤੇ ਸਰਦਾਰ ਬਲਰਾਜ ਸਿੰਘ ਜੀ ਚਹਿਲ, ਜਿਹੜੇ ਤਕਰੀਬਨ ਆਪਣੇ ਤਮਾਮ ਸਾਥੀਆਂ ਦੇ ਨਾਲ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਨ। ਸੋ ਅਸੀਂ ਵੀ ਬਲਰਾਜ ਸਿੰਘ ਚਹਿਲ ਨਾਲ ਤਕਰੀਬਨ ਪਿਛਲੇ ਸਾਲ ਡੇਢ ਸਾਲ ਤੋਂ ਕੰਮ ਕਰ ਰਹੇ ਹਾਂ। ਸੋ ਸਾਡਾ ਆਪਦਾ ਬਿਜ਼ਨਸ ਵੀ ਹੈ। ਸੋ ਬਹੁਤ ਹੀ ਨੇਕ ਦਿਲ ਇਨਸਾਨ ਨੇ, ਇਮਾਨਦਾਰ ਨੇ। ਬਾਕੀ ਰਹੀ ਗੱਲ ਤਕਰੀਬਨ ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਜਿਹੜੀ, ਉਹ ਤਕਰੀਬਨ ਬਹੁਤ ਹੀ ਚੰਗੀ ਸਰਕਾਰ ਹੈ, ਕਿਸਾਨਾਂ ਦੀ ਗੱਲ ਕਰਦੀ ਹੈ। ਸੋ ਤਕਰੀਬਨ ਪਿੰਡ ਪਿੰਡ ਦੇ ਵਿੱਚ ਜਿਹੜਾ ਕਿ ਹੁਣ ਨਹਿਰੀ ਪਾਣੀ ਲਾਇਆ ਜਾ ਰਿਹਾ ਹੈ, ਉਹਦੇ ਨਾਲ ਤਕਰੀਬਨ ਜਿਹੜਾ ਪਾਣੀ ਦਾ ਨਿਚਲਾ ਜਿਹੜਾ ਪੱਧਰ ਹੈ, ਉਹ ਤਕਰੀਬਨ ਸੰਗਰੂਰ ਦਾ ਲਗਭਗ ਡੇਂਜਰ ਜ਼ੋਨ 'ਚ ਹੈ। ਤੇ ਅਸੀਂ ਸੋਚਦੇ ਹਾਂ ਵੀ ਤਕਰੀਬਨ ਜਿਹੜੀ ਇਹ ਸਰਦਾਰ ਮੀਤ ਸਿੰਘ ਹੇਅਰ, ਗੁਰਮੀਤ ਸਿੰਘ ਮੀਤ ਹੇਅਰ ਨੇ ਜਿਹੜੇ, ਇਹ ਇਰੀਗੇਸ਼ਨ ਡਿਪਾਰਟਮੈਂਟ ਦੇ ਮੰਤਰੀ ਵੀ ਨੇ। ਸੋ ਤਕਰੀਬਨ ਇਹਨਾਂ ਨੇ ਵੀ ਤਕਰੀਬਨ ਬਹੁਤ ਨੇਕ ਉਪਰਾਲਾ ਕੀਤਾ, ਜਿਹੜਾ ਵੀ ਹਰ ਇੱਕ ਪਿੰਡ ਨੂੰ ਨਹਿਰੀ ਪਾਣੀ ਦਿੱਤਾ। ਸੋ ਤਕਰੀਬਨ ਜਿੰਨਾ ਵੀ ਆਪਾਂ ਦੇਖਦੇ ਹਾਂ ਪੰਜਾਬ ਸਰਕਾਰ ਦੀ ਜਿੰਨੇ ਵੀ ਕੰਮਕਾਜ ਨੇ, ਉਹ ਸਾਰੇ ਹੀ ਤਕਰੀਬਨ ਲਗਭਗ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਲੋਕਾਂ ਨੂੰ ਅਪੀਲ ਤਾਂ ਇਹ ਕਰਨਾ ਚਾਹੁੰਦਾ ਵੀ ਤਕਰੀਬਨ ਲਗਭਗ ਆਪਾਂ ਨੇ ਸਾਰੀਆਂ ਸਰਕਾਰਾਂ ਨੂੰ ਹੀ ਇੱਕ ਵਾਰ ਨਹੀਂ, ਤਕਰੀਬਨ ਕਈ ਕਈ ਸਾਲ ਮੌਕਾ ਦੇ ਕੇ ਦੇਖਿਆ। ਸੋ ਆਪਾਂ ਚਾਹੁੰਦੇ ਹਾਂ ਵੀ ਤਕਰੀਬਨ 2-2.5 ਸਾਲ ਹੋਏ ਨੇ, ਆਪਾਂ ਤਕਰੀਬਨ ਇਸ ਸਰਕਾਰ ਤੋਂ ਬਹੁਤ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਚੰਗੀ ਉਮੀਦ ਹੈ ਵੀ ਬਹੁਤ ਕੁਝ ਲੋਕਾਂ ਦਾ ਭਵਿੱਖ ਹੈ ਜਿਹੜਾ ਉਹ ਤਕਰੀਬਨ, ਦੇਖੋ ਜਿੰਨਾ ਯੂਥ ਹੈ ਉਹ ਸਾਰਾ ਬਾਹਰ ਜਾ ਰਿਹਾ। ਜੇ ਤਕਰੀਬਨ ਇੱਥੇ ਨੌਕਰੀਆਂ ਵਗੈਰਾ, ਜਿਵੇਂ ਮਾਨ ਸਾਹਿਬ ਗੱਲ ਕਰਦੇ ਨੇ ਵੀ ਤਕਰੀਬਨ ਅਸੀਂ ਪੰਜਾਬ ਦੇ ਵਿੱਚ ਤਕਰੀਬਨ ਨੌਕਰੀਆਂ ਦਾ ਜਿਹੜਾ ਕਿ ਹੜ੍ਹ ਲਿਆ ਦਾਂਗੇ। ਸੋ ਅਸੀਂ ਕਹਿੰਦੇ ਹਾਂ ਵੀ ਤਕਰੀਬਨ ਇਹ ਸਰਕਾਰ ਦਾ ਬਹੁਤ ਚੰਗਾ ਉਪਰਾਲਾ ਹੈ, ਲੋਕਾਂ ਨੂੰ ਰੁਜ਼ਗਾਰ ਮਿਲੇ।
ਇਹ ਸਨ ਸਾਡਾ ਵੀਰ ਜੀ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਕੰਮ ਗਿਣਾਏ ਤੇ ਉਸ ਤੋਂ ਪ੍ਰਭਾਵਿਤ ਹੋ ਕੇ ਇਹ ਆਮ ਆਦਮੀ ਪਾਰਟੀ ਨਾਲ ਜੁਆਇਨ ਕੀਤੀ ਹੈ। ਤੁਹਾਨੂੰ ਮਿਲਵਾਵਾਂ, ਗੱਲਬਾਤ ਕਰਦੇ ਹੁਣ ਗੁਰਮੀਤ ਮੀਤ ਹੇਅਰ ਜੀ ਨਾਲ।
ਜੋ ਐਡਵੋਕੇਟ ਸੰਗਰੂਰ ਨੇ ਤੁਹਾਡੇ ਨਾਲ ਸ਼ਾਮਿਲ ਹੋਏ ਨੇ।
ਦੇਖੋ ਜੀ, ਇਹ ਇਕੱਠ ਇਹਨਾਂ ਦਾ ਦੱਸਦਾ ਕਿ ਜਿਹੜੇ ਬੰਦੇ ਦਾ ਰਸੂਖ ਹੋਊਗਾ, ਉਹੀ ਇੰਨਾ ਵੱਡਾ ਇਕੱਠ ਹੈ ਜਿਹੜਾ ਉਹ ਕਰ ਸਕਦਾ। ਤੇ ਜਦੋਂ ਚੱਲਦੀ ਇਲੈਕਸ਼ਨ 'ਚ 10 ਦਿਨ ਪਹਿਲਾਂ ਇੰਨੇ ਲੋਕ ਇਕੱਠੇ ਜਿਹੜੇ ਸ਼ਾਮਲ ਹੁੰਦੇ ਆ, ਤਾਂ ਬਹੁਤ ਵੱਡਾ ਜਿਹੜਾ ਹੁੰਗਾਰਾ ਹੈਗਾ, ਤੁਹਾਡੀ ਇਲੈਕਸ਼ਨ ਨੂੰ ਹੁਲਾਰਾ ਜਿਹੜਾ ਉਹ ਮਿਲਦਾ ਹੈਗਾ। ਸੋ ਮੈਂ ਬਲਰਾਜ ਚਹਿਲ ਜੀ ਜਿੱਥੇ welcome ਕਰਦਾ, ਉੱਥੇ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਦੇ ਆਉਣ ਨਾਲ ਅੱਜ ਹੋਰ ਹੌਸਲੇ ਜਿਹੜੇ ਸਾਡੇ ਆ ਵਧੇ ਆ।
ਕੀ ਲੱਗਦਾ ਸਰ, 2024 ਦਾ ਅਖਾੜਾ ਜਿਹੜਾ ਭਖਿਆ ਹੋਇਆ, ਕਿਸ ਕੈਂਡੀਡੇਟ ਨਾਲ ਤੁਹਾਡਾ ਮੁਕਾਬਲਾ ਹੋਵੇਗਾ?
ਮੈਂ ਤਾਂ ਸਟੇਜ ਤੋਂ ਵੀ ਕਿਹਾ, ਮੈਂ ਕਿਹਾ ਭਖਿਆ ਹੋਇਆ ਪੂਰਾ, ਪਰ 1 ਜੂਨ ਨੂੰ ਸਭ ਨੂੰ ਠੰਡੇ ਕਰ ਦਿਆਂਗੇ।
ਕਿਹੋ ਜਿਹਾ ਰਿਸਪੌਂਸ ਮਿਲਿਆ ਲੋਕਾਂ 'ਚ ਜਾ ਰਹੇ ਹੋ ਜੀ?
ਪੂਰਾ ਵਧੀਆ ਰਿਸਪੌਂਸ ਹੈ ਜੀ। ਸਾਰੇ ਪਾਸੇ ਲੋਕ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਜਿਹੜੀ ਚਰਚਾ ਹੈ ਉਹ ਕਰ ਰਹੇ ਆ। ਅਸੀਂ ਜਦੋਂ ਬੋਲ ਕੇ ਨਿਕਲਣ ਲੱਗਦੇ ਆ, ਕਈ ਜਗ੍ਹਾ ਬਜ਼ੁਰਗ ਆਪ ਆ ਕੇ ਕਹਿੰਦੇ ਆ ਵੀ ਯਾਰ ਤੁਸੀਂ ਦੱਸਦੇ ਨਹੀਂ, ਵੀ ਦੱਸੋ ਵੀ ਭਾਈ ਜਿੱਦਣ ਦੀ ਸਰਕਾਰ ਆਈ ਜਨਰੇਟਰ ਸਾਂਭ ਤੇ ਸਾਡਾ 50-50 ਹਜ਼ਾਰ ਦਾ ਡੀਜ਼ਲ ਬਚਣ ਲੱਗ ਗਿਆ। ਸੋ ਬੜੇ ਇਦਾਂ ਦੇ ਕੰਮ ਨੇ। ਕਈ ਵਾਰ ਟੋਲ ਪਲਾਜ਼ਾ ਦੱਸਣਾ ਭੁੱਲ ਜਾਂਦੇ ਆ, ਲੋਕ ਕਹਿੰਦੇ ਦੱਸਦੇ ਕਿਉਂ ਨਹੀਂ ਯਾਰ, ਪਹਿਲੀ ਸਰਕਾਰ ਹੈ ਜਿਹਨੇ ਟੋਲ ਪਲਾਜ਼ੇ ਬੰਦ ਕੀਤੇ ਆ। ਸੋ ਇਦਾਂ ਦੀਆਂ ਬੜੀਆਂ ਪੋਜ਼ਿਟਿਵ ਗੱਲਾਂ ਨੇ ਜਿਨ੍ਹਾਂ ਦੀ ਲੋਕ ਆਪ ਚਰਚਾ ਕਰਦੇ ਆ। ਹਰੇਕ ਪਿੰਡ ਜਦੋਂ ਜਾਂਦੇ ਆ, ਪਹਿਲਾਂ ਦੱਸਣ ਲੱਗ ਜਾਂਦੇ, ਕੋਈ ਕਹਿੰਦਾ ਸਾਡੇ ਪਿੰਡ 10 ਨੌਕਰੀਆਂ ਮਿਲ ਗਈਆਂ ਜੀ, ਕੋਈ ਕਹਿੰਦਾ 4 ਮਿਲ ਗਈਆਂ। ਕਈ ਇਦਾਂ ਦੇ ਵੀ ਪਿੰਡ ਆ ਜਿੱਥੇ 20 ਤੋਂ ਲੈ ਕੇ 60-60 ਤੱਕ ਨੌਕਰੀਆਂ ਵੀ ਜਿਹੜੀਆਂ ਨੇ ਮਿਲੀਆਂ, ਤੇ ਉਹ ਪਿੰਡਾਂ 'ਚ ਪ੍ਰੈਕਟੀਕਲ ਉਦਾਹਰਨ ਹੈ। ਤੇ ਲੋਕ ਕਹਿੰਦੇ ਆ ਵੀ ਜੀ ਆਮ ਘਰਾਂ ਦੇ ਬੱਚੇ ਆ, ਨਾ ਕੋਈ ਸਿਫਾਰਿਸ਼ ਨਾ ਕੋਈ ਪੈਸਾ, ਪਹਿਲੀ ਵਾਰ ਇਦਾਂ ਦੀ ਸਰਕਾਰ ਦੇਖੀ ਹੈ। ਸੋ ਇਹਨਾਂ ਸਾਰੀਆਂ ਗੱਲਾਂ ਦੀ ਪੋਜ਼ਿਟਿਵਿਟੀ ਹੈ ਜਿਹਦੇ ਕਰਕੇ ਰਿਜ਼ਲਟ ਬਹੁਤ ਵਧੀਆ ਰਹਿਣਗੇ।
ਸਰ, ਸਿੱਪੀ ਸ਼ਰਮਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਭਗਵੰਤ ਮਾਨ ਨੇ ਆਪਣੀ ਭੈਣ ਬਣਾ ਕੇ ਟੈਂਕੀ ਉਤਾਰਿਆ ਸੀਗਾ, ਹਾਲੇ ਤੱਕ ਉਹ ਬੇਰੁਜ਼ਗਾਰ ਆ ਜੀ।
ਦੇਖੋ ਜੀ, ਬੜੇ ਮਸਲੇ ਜਿਹੜੇ ਉਹ ਹਾਈ ਕੋਰਟ ਦੇ ਵਿੱਚ ਸਟਕ ਨੇ, ਉੱਥੋਂ ਜਿਹੜੇ ਰੁਕੇ ਹੋਏ ਨੇ। ਜਿਹੜੇ ਸਾਡੇ ਕੋਲੇ ਮਸਲੇ ਸੀ, ਉਹਨਾਂ ਵੱਲੋਂ ਇੱਕ ਵੀ ਇਦਾਂ ਦਾ ਮਸਲਾ ਨਹੀਂ ਹੋਊ ਜਿਹੜਾ ਪੈਂਡਿੰਗ ਹੋਊਗਾ। ਹੁਣ ਕਈ ਮਸਲੇ ਜਿਹੜੇ ਕੋਰਟ ਦੇ ਵਿੱਚ, ਅਸੀਂ ਮਾਨਯੋਗ ਕੋਰਟ ਦੇ ਨਾਲ ਉੱਪਰ ਨਹੀਂ, ਬੜੇ ਮਸਲੇ ਜਿਹੜੇ ਐਜੂਕੇਸ਼ਨ ਡਿਪਾਰਟਮੈਂਟ ਦੇ ਆ, ਕੋਰਟ ਦੇ ਵਿੱਚ ਜਿਹੜੇ ਆ ਉਹ ਸਟਕ ਹੋ ਜਾਂਦੇ ਆ, ਜਿਹਦੇ ਕਰਕੇ ਜਿਹੜੇ ਉਹ ਪੈਂਡਿੰਗ ਨੇ। ਕੋਰਟ ਜਦੋਂ ਸਾਨੂੰ ਹੁਕਮ ਕਰ ਦੂਗੀ, ਸਾਨੂੰ ਤਾਂ ਆਪ ਜ਼ਿਆਦਾ ਕਾਹਲੀ ਹੈ। ਜੇ ਕੋਈ ਟੀਚਰਾਂ ਦਾ ਮਸਲਾ ਕੋਰਟ 'ਚ ਫਸ ਜਾਂਦਾ ਹੈ, ਜੇ ਸਰਕਾਰ ਨੇ ਭਰਤੀਆਂ ਕੱਢੀਆਂ, ਸਰਕਾਰ ਤਾਂ ਇਸ ਕਰਕੇ ਕੱਢਦੀ ਹੈ ਨਾ ਵੀ ਭਰਤੀਆਂ ਜਿਹੜੀਆਂ ਜਲਦੀ ਕੀਤੀਆਂ ਜਾਣ। ਸਾਨੂੰ ਜ਼ਿਆਦਾ ਕਾਹਲੀ ਹੁੰਦੀ ਹੈ ਵੀ ਭਾਈ ਜੇ ਕੋਈ ਭਰਤੀ ਕੋਰਟ 'ਚ ਅੜੀ ਹੋਈ ਹੈ, ਸਾਡੇ ਏਜੀ ਆਫਿਸ ਦੇ ਜਿਹੜੇ ਵਕੀਲ ਆ ਉੱਥੇ ਜਾਂਦੇ ਆ। ਅਸੀਂ ਤਾਂ ਆਪ ਕੋਸ਼ਿਸ਼ ਕਰਦੇ ਆ, ਪੈਰਵਾਈ ਕਰਦੇ ਆ ਵੀ ਜਲਦੀ ਤੋਂ ਜਲਦੀ ਜਿਹੜਾ ਫੈਸਲਾ ਹੋਵੇ ਤੇ ਜਿਹੜੀ ਸਾਡੀ ਭਰਤੀ ਆ ਉਹ ਮੁਕੰਮਲ ਹੋਵੇ।
ਇਹ ਸਨ ਸਾਡੇ ਨਾਲ ਗੁਰਮੀਤ ਮੀਤ ਹੇਅਰ ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਉਹਨਾਂ ਦਾ ਕਿਸੇ ਨਾਲ ਮੁਕਾਬਲਾ ਨਹੀਂ ਅਤੇ ਇੱਥੇ ਲੋਕਲ ਹੋਣ ਦੇ ਕਾਰਨ ਜੋ ਇਹਨਾਂ ਨੂੰ ਕਾਫੀ ਵੱਡਾ ਹੁੰਗਾਰਾ ਮਿਲ ਰਿਹਾ। ਜਦੋਂ ਪਿੰਡਾਂ ਵਿੱਚ ਜਾਂਦੇ ਨੇ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਅਤੇ 13 ਦੀਆਂ 13 ਸੀਟਾਂ ਜਿੱਤ ਕੇ ਇਹ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਉਣਗੇ। ਸੰਗਰੂਰ ਤੋਂ ਗੁਰਵਿੰਦਰ ਸਿੰਘ।